ਅਮਿਤ ਸ਼ਾਹ ਮੁਰਦਾਬਾਦ!
ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਡਾਕਟਰ ਅੰਬੇਦਕਰ ਜੀ ਨੂੰ ਗਲਤ ਬੋਲਣ ਵਾਲੀ ਸਰਕਾਰ ਮੁਰਦਾਬਾਦ! ਡਾਕਟਰ ਅੰਬੇਦਕਰ ਜੀ ਨੂੰ ਗਲਤ ਬੋਲਣ ਵਾਲੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਭਾਜਪਾ ਸਰਕਾਰ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਭਾਰਤ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਾਂਗਰਸ ਪਾਰਟੀ।
ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਹੜਾ ਅੰਬੇਦਕਰ ਜੀ ਦੇ ਖਿਲਾਫ ਬੋਲਿਆ, ਉਹਦੇ ਸੰਬੰਧ ਚ ਆਏ। ਉਹਨਾਂ ਨੂੰ ਅਮਿਤ ਸ਼ਾਹ ਦੇ ਖਿਲਾਫ ਆਖਣ ਵਾਸਤੇ ਵੀ ਬਹੁਤ ਮਾੜੀ ਗੱਲ ਕੀਤੀ ਆ। ਅੰਬੇਦਕਰ ਨੇ ਦਬੇ ਕੁਚਲੇ ਇਨਸਾਨਾਂ ਵਾਸਤੇ, ਸਾਰੇ ਬਰਾਦਰੀਆਂ ਵਾਸਤੇ ਇੰਨਾ ਕੰਮ ਕੀਤਾ ਅਤੇ ਉਹਦੇ ਖਿਲਾਫ ਇਹਨਾਂ ਬੋਲਿਆ, ਬਹੁਤ ਦੁਖਦਾਈ ਆ ਅਤੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ।
ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਡਾਕਟਰ ਅੰਬੇਦਕਰ ਦੇ ਖਿਲਾਫ ਬਹੁਤ ਗਲਤ ਸ਼ਬਦ ਬੋਲੇ ਆ। ਅਸੀਂ ਉਸ ਦੇ ਖਿਲਾਫ ਆਏ ਆ। ਇਹ ਸਰਕਾਰ ਨੇ ਬਹੁਤ ਮਾੜਾ ਕੀਤਾ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਮਾਫੀ ਮੰਗੇ, ਸਾਰੇ ਲੋਕਾਂ ਤੋਂ ਮਾਫੀ ਮੰਗੇ।
ਅੱਜ ਅਸੀਂ ਜੋ ਚੋਹਲਾ ਸਾਹਿਬ ਬਲਾਕ ਵੱਲੋਂ ਸਮੂਹ ਪਿੰਡਾਂ ਦੇ ਸਰਪੰਚ, ਪੰਚ, ਮੋਹਤਬਰ ਆਦਮੀ, ਰਹਿਨਮਾਈ ਸਰਦਾਰ ਰਮਨਜੀਤ ਸਿੰਘ ਸ਼ਿੱਕੀ ਐਮਐਲਏ ਸਾਬਕਾ ਹਲਕਾ ਖਡੂਰ ਸਾਹਿਬ ਦੇ, ਉਹਨਾਂ ਦੀ ਰਹਿਨਮਾਈ ਵਿੱਚ ਇਕੱਠੇ ਹੋਏ ਆ। ਜੋ ਭਾਰਤ ਸਰਕਾਰ ਨੇ ਡਾਕਟਰ ਅੰਬੇਦਕਰ ਦੇ ਖਿਲਾਫ ਅਹਿਮਦ ਸ਼ਾਹ ਨੇ ਬੋਲਿਆ ਵਾ, ਉਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਵੀ ਇਹ ਬੜੇ ਮਾੜੀ ਸ਼ਬਦਾਵਲੀ ਬੋਲੀ ਉਹਨਾਂ ਨੇ। ਇਹ ਜਲਦੀ ਤੋਂ ਜਲਦੀ ਉਹਨਾਂ ਨੂੰ ਸਮੂਹ ਪਬਲਿਕ ਤੋਂ ਮਾਫੀ ਮੰਗਣੀ ਚਾਹੀਦੀ ਹੈ ਜੀ।
ਅੱਜ ਸਾਰੀ ਸੰਗਤ ਭਾਜਪਾ ਦੀ ਜਿਹੜੀ ਗਲਤ ਨੀਤੀ ਆ, ਗਲਤ ਸੋਚ ਵਾ, ਜੋ ਕਿ ਦੱਬੇ ਕੁਚਲਾਂ ਦਾ ਡਾਕਟਰ ਭੀਮ ਰਾਓ ਅੰਬੇਡਕਰ ਗੁਰੂ ਸੀਗਾ, ਜਿਹਨੇ ਸੰਵਿਧਾਨ ਦੀ ਰਚਨਾ ਕੀਤੀ ਆ, ਉਹਦੇ ਖਿਲਾਫ ਇੰਨੀ ਭੱਦੀ ਸ਼ਬਦਾਵਲੀ ਬਦਲੀ ਆ ਤੇ ਅਸੀਂ ਸਾਰੀ ਸੰਗਤ ਉਸ ਚੀਜ਼ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਅਮਿਤ ਸ਼ਾਹ ਜੀ ਮਾਫੀ ਮੰਗੇ।
ਅਸੀਂ ਸਾਰਾ ਨਗਰ ਕਾਂਗਰਸ ਪਾਰਟੀ ਇਕੱਠੀ ਹੋਏ ਆ। ਜੋ ਅਮਿਤ ਸ਼ਾਹ ਨੇ ਡਾਕਟਰ ਅੰਬੇਦਕਰ ਦੇ ਖਿਲਾਫ ਬੋਲਿਆ, ਜਿਹਨੇ ਸੰਵਿਧਾਨ ਬਣਾਇਆ ਵਾ, ਅਸੀਂ ਇਸ ਦੇ ਖਿਲਾਫ ਇੰਨੀ ਨਿੰਦਾ ਕਰਦੇ ਹਾਂ ਵੀ ਜ਼ੋਰਦਾਰ ਅਮਿਤ ਸ਼ਾਹ, ਮੋਦੀ ਸਰਕਾਰ ਜਿਹੜੀ ਆ ਮਾਫੀ ਮੰਗਣ। ਇਹ ਇੱਕ ਗੁੰਡਿਆਂ ਦੀ ਸਰਕਾਰ ਬਣੀ ਆ। ਇਹ ਸਾਰੇ ਦੇਸ਼ ਦੇ ਜਿਹੜੇ ਅੱਗੇ ਦੱਬੇ ਕੁਚਲੇ ਆਮ ਲੋਕਾਂ ਦੇ ਖਿਲਾਫ ਬੋਲਦੇ ਆ। ਇਹਨੂੰ ਸੰਵਿਧਾਨ ਦੀ ਰਾਖੀ ਕਰਨ ਦੀ ਇਹਨਾਂ ਨੂੰ ਸਮਝ ਨਹੀਂ ਆਉਣ ਡਈ। ਅਮਿਤ ਸ਼ਾਹ ਇੱਕ ਗ੍ਰਹਿ ਮੰਤਰੀ ਨਹੀਂ ਹੈਗਾ, ਉਹ ਗੁੰਡਿਆਂ ਦੀ ਤਰ੍ਹਾਂ ਹਰ ਇੱਕ ਨੂੰ ਮਾੜੇ ਸ਼ਬਦ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਕਸਬਾ ਚੋਹਲਾ ਸਾਹਿਬ ਦੇ ਵਿੱਚ ਇਕੱਤਰ ਹੋਈ ਸਮੂਹ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ, ਜੀ ਆਇਆਂ ਨੂੰ, ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸੱਦੇ ਤੇ ਇੱਥੇ ਇਕੱਤਰਤਾ ਕੀਤੀ ਹੈ। ਅਸੀਂ ਸਾਰੇ ਜਾਣੇ ਐਮਐਲਏ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਦੇ ਹੁਕਮਾਂ ਅਨੁਸਾਰ, ਉਹਨਾਂ ਦੇ ਬੇਟੇ ਮੇਰੇ ਵੀਰ ਇਮਾਨ ਸਿੰਘ ਦੀ ਅਗਵਾਈ ਦੇ ਵਿੱਚ ਜੋ ਅਮਿਤ ਸ਼ਾਹ ਵੱਲੋਂ ਸਾਡੇ ਸੰਵਿਧਾਨ ਦੇ ਗੁਰੂ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਗਲਤ ਸ਼ਬਦਾਵਲੀ ਵਰਤੀ ਗਈ ਹੈ, ਉਹਦੀ ਨਿਖੇਧੀ ਦੇ ਸੰਬੰਧ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਉਹਨਾਂ ਨੇ ਬਹੁਤ ਹੀ ਘਟੀਆ ਸ਼ਬਦਾਵਲੀ ਵਰਤੀ ਹੈ, ਜੋ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਤੇ ਬੀਜੇਪੀ ਦੇ ਕੋਲੋਂ ਮੰਗ ਕਰਦੇ ਹਾਂ ਕਿ ਪੂਰੀ ਬੀਜੇਪੀ ਵਿੱਚ ਅਮਿਤ ਸ਼ਾਹ ਪੂਰੇ ਹਿੰਦੁਸਤਾਨ ਤੋਂ ਮਾਫੀ ਮੰਗੇ ਤੇ ਅਮਿਤ ਸ਼ਾਹ ਆਪਣੇ ਅਹੁਦੇ ਤੋਂ ਅਸਤੀਫਾ ਦੇਵੇ।